ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। 1200 ਫੌਜੀਆਂ ਨੂੰ ਅਮਰਨਾਥ ਯਾਤਰਾ ਦੇ ਲਈ ਭੇਜਣਾ ਸੀਗਾ ਸਰਕਾਰ ਨੇ, ਅਤੇ ਉਹਨਾਂ ਦੀ ਪੇਮੈਂਟ ਵੀ ਕਹਿੰਦੇ ਪਹਿਲਾਂ ਹੋ ਜਾਂਦੀ ਆ। ਜਿਹੜੀ ਟ੍ਰੇਨ ਉਹਨਾਂ ਦੇ ਲਈ, ਮਤਲਬ ਖਾਸ ਟ੍ਰੇਨ ਉਹਨਾਂ ਦੇ ਲਈ ਭੇਜੀ ਜਾਂਦੀ ਹੁੰਦੀ ਆ ਫੌਜੀਆਂ ਦੇ ਲਈ ਸਰਕਾਰ ਵੱਲੋਂ। ਉਹ ਟ੍ਰੇਨ ਇਹੋ ਜਿਹੀ ਭੇਜੀ ਗਈ ਵੀ ਉਹਦੇ ਵਿੱਚ ਬੋਗੀਆਂ ਦੇ ਵਿੱਚ, ਸੀਟਾਂ ਦੇ ਵਿੱਚ ਸੀਟਾਂ ਹੀ ਹੈ ਨਹੀਂ, ਬਸ ਇਕੱਲੇ ਉਹ ਐਂਗਲ ਜਿਹੇ ਲੱਗੇ ਹੋਏ ਨੇ, ਪੈਪ ਜਿਹੇ ਲੱਗੇ ਹੋਏ ਨੇ, ਸੀਟਾਂ ਹੀ ਨਹੀਂ ਹੈਗੀਆਂ। ਦੁਰ ਫਿੱਟੇ ਮੂੰਹ, ਲੱਖ ਦੀ ਲਾਹਨਤ ਹੈ ਇਹੋ ਜਿਹੇ ਦੇਸ਼ 'ਚ, ਜਿੱਥੇ ਫੌਜ ਦੇ ਨਾਲ ਹੀ ਇੰਨਾ ਕੁਛ ਹੋਈ ਜਾਂਦਾ ਬਸ। ਕਦੇ ਫੌਜ ਦਾ ਬਜਟ ਘਟਾ ਤਾ, ਕਦੇ ਫੌਜ ਦੇ ਨਾਲ ਟ੍ਰੇਨ ਇਹੋ ਜਿਹੀ ਭੇਜਤੀ। ਉਹ ਟ੍ਰੇਨ ਵੀਡੀਓ ਬਣਾ ਕੇ ਨੈੱਟ 'ਤੇ ਪਏ ਆ ਫੌਜੀਆਂ ਨੇ, ਉਹਨਾਂ ਨੇ ਨੈੱਟ 'ਤੇ ਪਾਈ ਤਾਂ ਕਿਤੇ ਜਾ ਕੇ ਗੱਲ ਵਧੀ ਗਾਹਾਂ। ਫਿਰ ਉਹਨਾਂ ਨੇ ਟ੍ਰੇਨ ਬਦਲ ਕੇ ਭੇਜੀ, ਫਿਰ ਉਹ ਕੱਲ੍ਹ ਤੁਰੇ ਨੇ ਫੌਜੀ, ਜਿਨ੍ਹਾਂ ਨੇ ਅਮਰਨਾਥ ਯਾਤਰੀ ਜਾ ਕੇ ਉੱਥੇ ਅਮਰਨਾਥ ਯਾਤਰੀਆਂ ਪਹਿਲਾਂ ਜਾਣੀ ਜਾਂਦੇ, ਉੱਥੇ ਸਾਫ਼ ਸਫਾਈ ਜੋ ਵੀ ਆਪਣਾ ਮੋਰਚੇ ਜਿੱਥੇ ਬੈਠਣਾ ਹੁੰਦਾ ਵਾ, ਉਹਨਾਂ ਦੀ ਰੱਖਿਆ ਲਈ ਅਮਰਨਾਥ ਯਾਤਰਾ 'ਤੇ ਜੋ ਯਾਤਰੀ ਜਾਂਦੇ ਨੇ। ਮੋਦੀ ਲਈ ਸਿਰਫ ਰਾਜਨੀਤੀ ਰਹਿ ਗਈ ਹੈ, ਕੁਛ ਨਹੀਂ ਹੋਰ। ਗੁਜਰਾਤ ਨੂੰ ਇਹਨੇ ਬਹੁਤ ਵਧੀਆ ਬਣਾ ਲਿਆ ਆਪਣੇ ਨੂੰ, ਪਰ ਬਾਕੀ ਸਤਿ ਸ਼੍ਰੀ ਅਕਾਲ। ਜ਼ਿਆਦਾ ਫੌਜੀਆਂ ਨੂੰ, ਫੌਜ ਦਾ ਇਹਨੇ ਡਿਫੈਂਸ ਸਿਸਟਮ ਦਾ ਆਪਣਾ ਬਜਟ ਘਟਾਇਆ ਹੋਇਆ ਬਹੁਤ, ਜਿਹਦੇ ਕਾਰਨ ਆਪਣੀ ਅੱਜ ਫੌਜ ਦੀ ਹਾਲਤ ਇਹ ਆ ਵੀ ਕਮਜ਼ੋਰ ਆ। ਤਾਂ ਹੀ ਤਾਂ ਪਾਕਿਸਤਾਨ ਅੱਖਾਂ ਦਿਖਾਉਂਦਾ, ਇਸੇ ਲਈ ਦਿਖਾਉਂਦਾ ਅਗਲਾ ਵੀ ਕਮਜ਼ੋਰ ਆ। ਗੱਲ ਇਹ ਆ ਵੀ ਇਹ ਪੈਸਾ ਫਿਰ ਕਰ ਕੀ ਰਹੇ ਨੇ, ਪੈਸਾ ਇਹਦਾ ਇੰਨੇ ਦਾ ਕਿੱਥੇ ਜਾ ਰਿਹਾ? ਮੂਰਤੀ ਬਣਾ ਤੀ ਜੀ 3000 ਕਰੋੜ ਦੀ ਉਹ ਵੱਲਭ ਭਾਈ ਪਟੇਲ ਦੀ, ਸਰਦਾਰ ਦੇ। ਕੌਣ ਸੀ ਉਹ ਯਾਰ ਬੰਦਾ? ਕੀ ਕੀਤਾ ਉਹਨੇ ਦੇਸ਼ ਲਈ? ਮੈਨੂੰ ਤਾਂ ਕੁਛ ਨਹੀਂ ਲੱਗਦਾ ਵੀ ਉਹਨੇ ਦੇਸ਼ ਲਈ ਕੁਛ ਕੀਤਾ। ਉਦੋਂ ਵੱਡੇ ਵੱਡੇ ਯੋਧੇ, ਵੱਡੇ ਵੱਡੇ ਕ੍ਰਾਂਤੀਕਾਰੀ ਬੰਦੇ ਸੀਗੇ ਯਾਰ, ਜਿਨ੍ਹਾਂ ਦੀ ਮੂਰਤੀ ਬਣਨੀ ਚਾਹੀਦੀ ਸੀ। ਉਹ ਕੌਣ ਸੀ? ਸਰਦਾਰ ਵੱਲਭ ਭਾਈ ਪਟੇਲ ਦਾ ਦੁਰ ਫਿੱਟੇ ਮੂੰਹ, ਲੱਖ ਦੀ ਲਾਹਨਤ ਯਾਰ। ਯਾਰ ਮੈਨੂੰ ਸਮਝ ਨਹੀਂ ਲੱਗਦਾ ਆਪਾਂ ਕਿੱਦਾਂ ਦੇ ਦੇਸ਼ 'ਚ ਰਹਿੰਦੇ ਪਏ ਹਾਂ, ਜਿੱਥੇ ਸੱਚ ਹੀ ਨਹੀਂ ਬੋਲ ਸਕਦਾ ਕੋਈ। ਜੇ ਸੱਚ ਬੋਲੂ, ਚਲੋ ਵੀ ਅੰਦਰ। ਜੇ ਕੋਈ ਸੱਚ ਬੋਲਦਾ, ਚਲੋ ਵੀ ਅੰਦਰ, ਜਾਂ ਫਿਰ ਉਹਨੂੰ ਬੰਦੇ ਨੂੰ ਗਾਇਬ ਹੀ ਕਰ ਦਿੰਦੇ ਨੇ, ਜਾਂ ਉਹ 'ਤੇ ਪਰਚਾ ਐਸਾ ਪਾ ਦਿੰਦੇ ਨੇ ਵੀ ਇਹ ਮਤਲਬ ਇਹ ਆਤੰਕਵਾਦੀ ਵਰਗਾ, ਜਿਵੇਂ ਕਹਿ ਲਓ ਵੀ ਇਸ ਤਰ੍ਹਾਂ ਦਾ ਕੁਛ ਟੈਰਰਿਸਟ ਦੀ ਧਾਰਾ ਧੂਰਾ ਲਾ ਕੇ ਉਹਨੂੰ ਅੰਦਰ ਕਰ ਦਿੰਦੇ ਨੇ ਬੰਦੇ ਨੂੰ। ਯਾਰ ਇਹ ਕਰ ਕੀ ਰਹੇ ਨੇ ਆਪਣੇ ਦੇਸ਼ ਦੇ? ਇਹ ਤਾਂ ਹਿਟਲਰ ਤੋਂ ਵੀ ਦੋ ਕਦਮ ਅੱਗੇ ਚਲੇ ਗਏ। ਇੱਕ ਗੱਲ ਹੋਰ, RSS ਦੇ ਜਿੰਨੇ ਵੀ ਨੇਤਾ ਰਹੇ ਨੇ, ਗੋਲਵਾਲਕਰ, ਹੈਡਗੇਵਾਰ, ਸਾਵਰਕਰ, ਇੱਕ ਤਾਂ ਨਾ ਨਾਵਾਂ ਦੇ ਪਿੱਛੇ ਕਰ ਕਰ ਲੱਗਦਾ ਸਾਰਿਆਂ ਨੂੰ। ਇਹ ਜਿੰਨੇ ਵੀ ਹੋਏ ਨੇ, ਸਾਰਿਆਂ ਦੇ ਸਾਰੇ ਕਹਿੰਦੇ ਹਿਟਲਰ ਦੇ ਫੈਨ ਸੀ।
ਅੱਛਾ, ਹਿਟਲਰ ਨੂੰ ਮਿਲਣ ਲਈ ਕਹਿੰਦੇ ਸਾਵਰਕਰ ਤੇ ਉਹ ਆਪਣਾ ਗੋਲਵਾਲਕਰ ਹੋਣੀ ਤਾਂ ਕਹਿੰਦੇ ਮਿਲਣ ਵੀ ਗਏ ਸੀ ਹਿਟਲਰ ਨੂੰ, ਪਰ ਹਿਟਲਰ ਮਿਲਿਆ ਨਹੀਂ ਸੀ ਉਹਨੂੰ। ਪਤਾ ਨਹੀਂ ਇਹਨਾਂ ਦਾ ਮੇਲ ਮਿਲਾਪ ਹੋਇਆ ਨਹੀਂ ਸੀ। ਜਾਣੀ ਇੰਨੇ ਜ਼ਿਆਦਾ ਫੈਨ ਸੀ ਉਹਦੇ ਹਿਟਲਰ ਦੇ। ਅਤੇ ਅੱਜ ਆਪਣੇ ਦੇਸ਼ ਦੇ ਵਿੱਚ ਹੋ ਵੀ ਕੁਛ ਉੱਦਾਂ ਹੀ ਰਿਹਾ ਵਾ। ਹਿਟਲਰ ਵੀ ਇੱਦਾਂ ਦਾ ਤਾਨਾਸ਼ਾਹ ਸੀ, ਇਹ ਵੀ ਤਾਨਾਸ਼ਾਹੀ ਵਾਲਾ ਸਿਸਟਮ ਚਲਾ ਤਾ ਇਹਨਾਂ ਨੇ ਸਾਰਾ। ਕੁੰਭ ਦੇ ਵਿੱਚ ਇੰਨੇ ਬੰਦੇ ਲੋਕ ਮਰ ਗਏ ਉੱਥੇ ਵਿਚਾਰੇ, ਸੰਗਤ ਇੰਨੀ ਮਰ ਗਈ, ਉਹ ਇਹਨਾਂ ਨੇ ਕੋਈ ਦੱਸਿਆ ਨਹੀਂ, ਗੱਲ ਹੀ ਗਾਇਬ ਕਰ ਲਈ, ਉਹ ਦੱਬ ਹੀ ਲਈ, ਕਿਸੇ ਨੂੰ ਲੋਕਾਂ ਨੂੰ, ਆਮ ਲੋਕਾਂ ਨੂੰ ਪਤਾ ਹੀ ਨਹੀਂ ਲੱਗਿਆ। ਉੱਥੇ ਵੀ ਨਾਲੇ ਅਲੱਗ ਅਲੱਗ ਸਿਸਟਮ ਬਣਾਇਆ ਹੋਇਆ ਸੀਗਾ ਵੀ ਉੱਚ ਜਾਤੀ ਪੰਡਤ ਥੋੜ੍ਹੀ ਐਂ, ਪੰਡਤ ਐਂ ਵੀ ਆਹ ਲਾਈਨ 'ਚ ਜਾਣਗੇ ਅਤੇ ਛੱਤਰੀ ਆਹ ਲਾਈਨ 'ਚ, ਜਿਹੜੇ ਦਲਿਤ ਨੇ ਉਹ ਆਹ ਲਾਈਨ। ਯਾਰ ਆਹ ਕੀ ਆ? ਕਦੋਂ ਆਪਣਾ ਦੇਸ਼ ਜਾਤ ਪਾਤ ਤੋਂ ਬਾਹਰ ਨਿਕਲੂਗਾ? ਕਦੋਂ ਆਪਾਂ ਯਾਰ ਦੂਜੇ ਦੇਸ਼ਾਂ ਦੇ ਮੁਕਾਬਲੇ ਸਿਸਟਮ 'ਚ ਪਹੁੰਚਾਂਗੇ? ਮੈਂ ਸੁਣ ਕੇ ਹੈਰਾਨ ਰਹਿ ਗਿਆ, ਚਾਈਨਾ ਦੇ ਵਿੱਚ 10G ਚੱਲਦਾ, 10G, ਆਪਣੇ 5G ਚੱਲਦਾ ਹਜੇ। ਯਾਰ ਕਿੱਥੇ ਫਿਰਦੇ ਹਾਂ ਆਪਾਂ, ਉਹ ਕਿੱਥੇ ਨੇ ਅਗਲੇ, ਕਿੱਥੇ ਨੇ ਆਪਾਂ, ਕਿੱਥੇ ਹਾਂ? ਕਦੋਂ ਕਾਮਯਾਬ ਹੋਊਗਾ? ਇੱਕਣਾ ਆਪਣਾ ਦੇਸ਼ ਕਾਮਯਾਬ ਹੀ ਨਹੀਂ ਹੋਣਾ। ਇਹ ਤਾਂ ਗੋਰਿਆਂ ਤੋਂ ਵੀ ਤਕੜੀ ਗੁਲਾਮੀ ਲੈ ਕੇ ਬਹਿ ਗਏ ਯਾਰ ਇਹਨਾਂ ਦੀ। ਇੱਦੂ ਤਾਂ ਗੋਰੇ ਚੰਗੇ ਸੀ, ਉਹਨਾਂ ਨੇ ਰੁਪਈਏ ਨੂੰ ਡਿੱਗਣ ਨਹੀਂ ਸੀ ਦਿੱਤਾ ਇੰਨਾ, ਜਿੰਨਾ ਇਹਨਾਂ ਨੇ ਡੇਗਤਾ। ਗੋਰੇ ਜਦੋਂ ਦੇਸ਼ ਨੂੰ ਛੱਡ ਕੇ ਗਏ ਨੇ, ਉਦੋਂ ਵੀ ਕਹਿੰਦੇ 1 ਰੁਪਈਆ 1 ਡਾਲਰ ਦੇ ਬਰਾਬਰ, 18 ਡਾਲਰਾਂ ਦੇ ਬਰਾਬਰ ਸੀ। ਅੱਜ ਦੇਖ ਲਓ, 1 ਰੁਪਈਆ 1 ਡਾਲਰ ਦੇ ਬਰਾਬਰ 70-80 ਰੁਪਈਏ ਨੇ। ਆਹ ਅਚੀਵਮੈਂਟ ਕੀਤੀ ਆ ਮੋਦੀ ਨੇ 10 ਸਾਲਾਂ ਦੇ ਵਿੱਚ। ਮੋਦੀ ਨੇ ਤਾਂ ਜਮਾਂ ਹੀ ਸੱਤਿਆਨਾਸ਼ ਕਰਤਾ। ਕਾਂਗਰਸ ਨੇ ਕਹਿੰਦੇ ਦੇਸ਼ ਦਾ ਬਹੁਤ ਨੁਕਸਾਨ ਕੀਤਾ, ਬਹੁਤ ਲੁੱਟਿਆ, ਬਹੁਤ ਲੁੱਟਿਆ, ਪਰ ਇਹ ਤਾਂ ਥੋੜ੍ਹੇ ਜਿਹੇ ਸਾਲਾਂ 'ਚ ਹੀ ਕਹਿਰ ਕਰ ਗਏ ਬਾਈ। ਰਾਫੇਲ ਦਾ ਘੁਟਾਲਾ ਪਹਿਲਾਂ ਜਿਹੜਾ ਸੀਗਾ ਉਹ ਤਾਂ ਸੀਗਾ ਹੀ ਸੀਗਾ। ਉਹਦੇ ਵਿੱਚ ਇਹਨਾਂ ਨੇ ਪਹਿਲਾਂ ਇੱਕ ਉਹਨੂੰ ਅਡਾਨੀ ਲਊਗਾ, ਅਡਾਨੀ ਤੋਂ ਬਾਅਦ 'ਚ ਅਨਿਲ ਅਡਾਨੀ ਆ ਜਿਹੜਾ, ਅਨਿਲ ਅੰਬਾਨੀ ਅਨਿਲ, ਉਹ ਲੈਂਦਾ ਲਊਗਾ, ਉਹ ਤੋਂ ਸਰਕਾਰ ਲਊਗੀ। ਦੱਸੋ, ਜਾਣੀ ਉਹਦੇ ਵਿੱਚ ਇੰਨਾ ਕੁ ਝੋਲ ਝਾਲ ਆ, ਕਹਿੰਦੇ ਵੀ ਜੇ 1 ਕਰੋੜ ਦੀ ਚੀਜ਼ ਆ ਤਾਂ 5 ਕਰੋੜ ਦੇ ਵਿੱਚ ਸਰਕਾਰ ਨੇ ਲਿਖਿਆ ਹੋਇਆ। ਇੰਨਾ ਯਾਰ ਘਾਟਾ ਕਿੱਥੇ? ਆਪ ਇਹ ਗੱਡੀਆਂ ਰੇਂਜ ਰੋਵਰ, ਮਰਸਡੀ 12-12 ਕਰੋੜ ਦੀ ਮੋਦੀ ਲੈ ਕੇ ਫਿਰਦਾ। ਕਿਹਦੇ ਕਿਹਦੇ ਪੈਸੇ ਨੇ ਇਹ? ਇਹ ਆਪਣੇ ਪੈਸੇ ਨੇ, ਗਰੀਬਾਂ ਦੇ ਪੈਸੇ ਨੇ। ਇਹ ਰਿਕਸ਼ੇ ਚਲਾ ਕੇ ਜਿਹੜਾ ਇੱਕ ਕੋਲਗੇਟ ਵੀ ਲੈਂਦਾ ਨਾ, ਇੱਕ ਟੂਥਪੇਸਟ ਵੀ ਲੈਂਦਾ ਵਾ, ਉੱਥੇ ਵੀ ਉਹ ਟੈਕਸ ਦੇ ਕੇ ਲੈਂਦਾ ਵਾ। ਉਹ ਟੈਕਸਾਂ ਦੇ ਪੈਸੇ ਨੇ ਜਿਨ੍ਹਾਂ ਦੇ ਅੱਛਾ ਕਰਦੇ ਨੇ ਲੋਕ। 12-12 ਕਰੋੜ ਦੀਆਂ ਗੱਡੀਆਂ, ਨਵੀਂ ਨਵੇਂ ਮਾਡਲ ਲੈਂਦੇ ਨੇ। ਮਰਸਡੀ ਕਦੇ 12 ਕਰੋੜ ਦੀ ਗੱਡੀ, ਯਾਰ ਹੱਦ ਆ ਸਾਲੀ।
ਮੈਂ ਤਾਂ ਹੈਰਾਨ ਹਾਂ, ਇਹ ਕਿੱਥੋਂ ਦੇਸ਼ ਦਾ ਉਹ ਕਰ ਲੈਣਗੇ। ਨੇਤਾ ਹੋਰ ਹੀ ਹੁੰਦੇ ਨੇ, ਲੀਡਰ ਉਹ ਹੁੰਦੇ ਨੇ ਜਿਹੜੇ ਭੁੰਜੇ ਪੈ ਕੇ ਕਹਿਣ ਵੀ ਹਾਂ ਮੈਂ ਭੁੰਜੇ ਪੈ ਜੂੰ, ਪਰ ਮੇਰੇ ਜਨਤਾ ਸੌਖੀ ਹੋਣੀ ਚਾਹੀਦੀ ਹੈ, ਉਹ ਲੀਡਰ ਹੁੰਦੇ ਨੇ। ਇਹ ਤਾਂ ਕਹਿੰਦੇ ਵੀ ਸਾਡੀ ਜਨਤਾ ਚਾਹੇ ਨਹਿਰ 'ਚ ਰੁੜ ਜਾਵੇ, ਸਾਨੂੰ ਬਸ ਤਕੀਆ ਬੈੱਡ ਵਧੀਆ ਹੋਣਾ ਚਾਹੀਦਾ ਸਾਡਾ। ਇਹ ਇਹਨਾਂ ਦੀ ਸੋਚ ਇਹ ਆ। ਮੁੱਕਦੀ ਗੱਲ ਇਹ ਆ ਵੀਰੇ ਵੀ ਚਲੋ ਸਾਰੇ ਸਿਆਣੇ ਆ ਆਪਾਂ, ਪਰ ਇਹ ਚੱਲ ਕੀ ਰਿਹਾ ਵਾ, ਕਦੋਂ ਇਕੱਠੇ ਹੋਵਾਂਗੇ ਆਪਾਂ? ਇਕੱਠੇ ਤਾਂ ਹੋਣਾ ਹੀ ਪੈਣਾ ਇੱਕ ਨਾ ਇੱਕ ਦਿਨ ਆਪਾਂ ਨੂੰ, ਸਾਰਿਆਂ ਨੂੰ ਇਕੱਠੇ ਹੋਣਾ ਪੈਣਾ। ਕਿੰਨਾ ਚਿਰ ਗੂੰਗੇ ਬਣ ਕੇ ਫਿਰੀ ਜਾਵਾਂਗੇ? ਮੂੰਹ ਤਾਂ ਖੋਲ੍ਹਣਾ ਹੀ ਪੈਣਾ ਇੱਕ ਨਾ ਇੱਕ ਦਿਨ। ਬਾਕੀ ਭੁੱਲ ਚੁੱਕ ਗਲਤੀ ਹੋਈ ਹੋਵੇ ਤਾਂ ਮਾਫ਼ ਕਰਿਓ।